ਸੋ ਨਿਊਜ਼ 89 ਪੰਜਾਬ ਦੀ ਖਬਰ ਦਾ ਇੱਕ ਵੱਡਾ ਅਸਰ ਜਿਹੜਾ ਦੇਖਣ ਨੂੰ ਮਿਲ ਰਿਹਾ, ਉਹ ਲਗਾਤਾਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ ਕਿ ਨਵੇਂ ਆਏ ਐਸਐਚਓ ਬਲਵਿੰਦਰ ਸਿੰਘ ਨੇ ਆਂਦੇ ਹੀ ਜਿਹੜਾ ਹੈ ਨਿਊਜ਼ 89 ਪੰਜਾਬ ਦੀ ਜਿਹੜੀ ਸਟ੍ਰਿੰਗ ਕੀਤਾ ਗਿਆ ਸੀ, ਉਸ ਤੋਂ ਬਾਅਦ ਜਿਹੜਾ ਹੈ ਵੱਡਾ ਐਕਸ਼ਨ ਜਿਹੜਾ ਦੇਖਣ ਨੂੰ ਮਿਲਿਆ। ਮਿਰਚ ਮੰਡੀ ਦੇ ਇਲਾਕੇ ਦੇ ਵਿੱਚ ਲਗਾਤਾਰ ਜਿਹੜੀਆਂ ਦਵਾਈਆਂ, ਜਿਹੜੀਆਂ ਨਸ਼ੇ ਦੇ ਇੰਜੈਕਸ਼ਨ ਜਿਹੜੇ ਹੈ ਉਹ ਨਜ਼ਰ ਆ ਰਹੇ ਸੀ ਤੇ ਉਸੇ ਬਿਹਾਵ ਨੂੰ ਲੈ ਕੇ ਅੱਜ ਜਿਹੜੀ ਹੈ ਐਸਐਚਓ ਬਲਵਿੰਦਰ ਸਿਟੀ ਰਾਜਪੁਰਾ, ਜੋ ਜੋ ਕਿ ਕੱਲ੍ਹ ਹੀ ਜਿਨ੍ਹਾਂ ਨੇ ਚਾਰਜ ਸਾਂਭਿਆ, ਉਹਨਾਂ ਵੱਲੋਂ ਜਿਹੜੀ ਹੈ ਇੱਕ ਵੱਡੀ ਦਬਿਸ਼ ਜਿਹੜੀ ਹੈ ਉਹ ਰਾਜਪੁਰਾ ਦੇ ਸਿਵਲ ਹਸਪਤਾਲ ਦੇ ਸਾਹਮਣੇ ਕੀਤੀ ਗਈ। ਮੈਂ ਤੁਹਾਨੂੰ ਦੱਸ ਦਵਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਕਿ ਇਹ ਇਹ ਦਬਿਸ਼ ਇਹ ਦਬਿਸ਼ ਆਖਿਰ ਕਿਉਂ ਹੋ ਰਹੀ ਹੈ, ਕਿਉਂਕਿ ਨਿਊਜ਼ 89 ਪੰਜਾਬ ਵੱਲੋਂ ਜਿਹੜੀ ਹੈ ਕੁਝ ਦਿਨ ਪਹਿਲਾਂ ਜਿਹੜਾ ਇੱਕ ਵੱਡਾ ਸਟ੍ਰਿੰਗ ਜਿਹੜਾ ਹੈ ਉਹ ਕੀਤਾ ਗਿਆ ਸੀ ਤੇ ਉਸ ਵਿੱਚ ਵੱਡੀ ਜਿਹੜੀਆਂ ਜਿਹੜੀਆਂ ਉਸ ਗਡਾਊਨ ਦੇ ਵਿੱਚ ਜਿਹੜੀਆਂ ਦਵਾਈਆਂ ਤੇ ਇੰਜੈਕਸ਼ਨਸ ਨਜ਼ਰ ਆ ਰਹੇ ਸੀਗੇ ਤੇ ਪ੍ਰਸ਼ਾਸਨ ਵੱਲੋਂ ਇਹ ਸ਼ੱਕ ਜਤਾਇਆ ਜਾ ਰਿਹਾ ਕਿ ਉਹ ਜਿਹੜੀ ਹੈ ਮੈਡੀਕੇਟਿਡ ਦੁਕਾਨਾਂ ਤੋਂ ਜਿਹੜੇ ਮੈਡੀਕਲ ਸਟੋਰ ਕਰਦੇ ਆ ਉਹਨਾਂ ਵੱਲੋਂ ਜਿਹੜੀਆਂ ਦਿੱਤੀਆਂ ਗਈਆਂ ਸੀ ਤੇ ਉਸੇ ਨੂੰ ਲੈ ਕੇ ਇੱਕ ਵੱਡੀ ਰੇਡ ਇੱਕ ਵੱਡੀ ਰੇਡ ਤੁਸੀਂ ਦੇਖ ਪਾ ਰਹੇ ਹੋ। ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਨਿਊਜ਼ 89 ਪੰਜਾਬ ਵੱਲੋਂ ਇੱਕ ਵੱਡਾ ਸਟ੍ਰਿੰਗ ਜਿਹੜਾ ਹੈ ਉਹ ਕੀਤਾ ਗਿਆ ਸੀ ਤੇ ਪ੍ਰਸ਼ਾਸਨ ਪ੍ਰਸ਼ਾਸਨ ਐਸਐਸਪੀ ਸਾਹਿਬ ਵੱਲੋਂ ਜਿਹੜੇ ਹੈ ਵੱਡੇ ਹੁਕਮ ਜਿਹੜੇ ਹੈ ਪੂਰੇ ਜ਼ਿਲ੍ਹੇ ਦੇ ਵਿੱਚ ਜਾਰੀ ਕੀਤੇ ਗਏ ਕਿ ਲਗਾਤਾਰ ਜਿਹੜੀਆਂ ਹੈ ਜਿਹੜੀਆਂ ਪਾਬੰਦੀਸ਼ੁਦਾ ਦਵਾਈਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਸੀ, ਇੰਜੈਕਸ਼ਨ ਜਿਹੜੇ ਦਿੱਤੇ ਜਾ ਰਹੀ। ਮੈਂ ਤੁਹਾਨੂੰ ਦੱਸ ਦਵਾਂ ਕਿ ਇੱਕ ਸਰਿੰਜ ਜਿਹੜੀ ਹੁੰਦੀ ਹੈ, ਉਹ ਸਰਿੰਜ ਵੀ ਜਿਹੜੀ ਹੈ ਡਾਕਟਰ ਦੀ ਪਰਮਿਸ਼ਨ ਤੋਂ ਬਿਨਾ, ਡਾਕਟਰ ਦੀ ਜਿਹੜੀ ਡਾਕਟਰ ਲਿਖ ਕੇ ਦਿੰਦੇ ਆ ਉਸ ਤੋਂ ਬਿਨਾ ਨਹੀਂ ਦੇ ਸਕਦੇ, ਲੇਕਿਨ ਉੱਤੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਦੁਕਾਨਾਂ ਤੇ ਜਿਹੜੀਆਂ ਹੈ ਉਹ ਨਜ਼ਰ ਆਈਆਂ ਸੀਗੀਆਂ ਤੇ ਉਸ ਤੋਂ ਬਾਅਦ ਜਿਹੜੀ ਇੱਕ ਵੱਡੀ ਜਿਹੜੀ ਪੁਲਿਸ ਦੀ ਜਿਹੜੀ ਹੈ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਰਹੀ ਹੈ, ਜਦ ਐਸਐਚਓ ਬਲਵਿੰਦਰ ਸਿੰਘ ਵੱਲੋਂ ਜਿਹੜਾ ਹੈ ਸਿਟੀ ਪੁਲਿਸ ਦਾ ਜਿਹੜਾ ਚਾਰਜ ਸਾਂਭਾ ਗਿਆ ਤੇ ਉਸ ਤੋਂ ਬਾਅਦ ਇੱਕ ਵੱਡੀ ਕਾਰਵਾਈ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤੁਹਾਨੂੰ ਲਗਾਤਾਰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹੋ, ਤੁਸੀਂ ਦੇਖ ਪਾ ਰਹੇ ਹੋ। ਜਿਹੜੇ ਡਰੱਗਸ ਇੰਸਪੈਕਟਰ ਹੈ ਜਿਹੜੇ ਡਰੱਗਸ ਇੰਸਪੈਕਟਰ ਹੈ ਉਹ ਵੀ ਜਿਹੜੇ ਹੈ ਪੁਲਿਸ ਪਾਰਟੀ ਦੇ ਨਾਲ ਜਿਹੜੇ ਹੈ ਉਰੇ ਨਜ਼ਰ ਆ ਰਹੇ ਹੈ। ਤੁਸੀਂ ਦੇਖ ਸਕਦੇ ਹੋ ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ ਹੈ। ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਲਗਾਤਾਰ ਜਿਹੜੀ ਹੈ ਜਿਹੜੀਆਂ ਦਵਾਈਆਂ ਦੀ ਦੁਕਾਨਾਂ ਹੈਗੀਆਂ ਦਵਾਈਆਂ ਦੀ ਦੁਕਾਨਾਂ ਹੈਗੀਆਂ ਸਿਵਲ ਹਸਪੀਟਲ ਦੇ ਸਾਹਮਣੇ, ਉਹਨਾਂ ਤੇ ਜਿਹੜੀ ਹੈ ਦਬਿਸ਼ ਜਿਹੜੀ ਹੈ ਪੁਲਿਸ ਵੱਲੋਂ, ਪੁਲਿਸ ਪਾਰਟੀ ਵੱਲੋਂ ਜਿਹੜੀ ਕੀਤੀ ਗਈ ਹੈ। ਇੱਕ ਵੱਡਾ ਅਸਰ ਜਿਹੜਾ ਹੈ ਨਿਊਜ਼ 89 ਪੰਜਾਬ ਦੀ ਖਬਰ ਦਾ ਜਿਹੜਾ ਦੇਖਣ ਨੂੰ ਮਿਲ ਰਿਹਾ ਕਿ ਪ੍ਰਸ਼ਾਸਨ ਜਿਹੜਾ ਹੈ ਲਗਾਤਾਰ ਰੇਡਸ ਜਿਹੜੀਆਂ ਹੋ ਰਹੀਆਂ, ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪਾਰਟੀ ਵੱਡੀ ਵੱਡੀ ਸੰਖਿਆ ਦੇ ਵਿੱਚ ਜਿਹੜੀ ਹੈ ਉਰੇ ਨਜ਼ਰ ਆ ਰਹੀ ਹੈ ਤੇ ਲਗਾਤਾਰ ਸਾਰੀ ਦੁਕਾਨਾਂ ਸਾਰੀ ਦੁਕਾਨਾਂ ਨੂੰ ਜਿਹੜਾ ਹੈ ਪੁਲਿਸ ਵੱਲੋਂ ਜਿਹੜਾ ਹੈ ਜਿਹੜਾ ਹੈ ਚਾਰੋਂ ਤਰਫੋਂ ਘੇਰ ਲਿੱਤਾ ਗਿਆ, ਨਾ ਕਿਸੇ ਨੂੰ ਬਾਹਰ ਜਾਣ ਦਿੱਤਾ ਜਾ ਰਿਹਾ ਤੇ ਨਾ ਕਿਸੇ ਨੂੰ ਅੰਦਰ ਜਾਣ ਦਿੱਤਾ ਜਾ ਰਿਹਾ। ਲਗਾਤਾਰ ਜਿਹੜੀ ਹੈ ਇਸ ਚੀਜ਼ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਆਖਿਰ ਜਿਹੜੇ ਉਹ ਜਿਹੜੇ ਗਡਾਊਨਸ ਦੇ ਵਿੱਚ ਉਹ ਜਿਹੜੀ ਗਡਾਊਨਸ ਦੇ ਵਿੱਚ ਜਿਹੜਾ ਤੁਹਾਨੂੰ ਦਿਖਾਇਆ ਗਿਆ ਸੀ ਨਿਊਜ਼ 89 ਪੰਜਾਬ ਵੱਲੋਂ, ਉੱਥੇ ਜਿਹੜੇ ਇੰਜੈਕਸ਼ਨਸ ਜਿਹੜੇ ਹੈ ਤੇ ਉਹ ਦਵਾਈਆਂ ਦੀ ਸ਼ੀਸ਼ੀਆਂ ਜਿਹੜੀਆਂ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਕਿੱਥੋਂ ਆਈਆਂ ਕਿੱਥੋਂ ਆਈਆਂ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਐਸਐਸਪੀ ਸਾਹਿਬ ਵੱਲੋਂ ਲਗਾਤਾਰ ਇਸ ਚੀਜ਼ ਦਾ ਐਕਸ਼ਨ ਲਿੱਤਾ ਗਿਆ ਤੇ ਨਾਲ ਦੀ ਨਾਲ ਪ੍ਰਸ਼ਾਸਨ ਨੂੰ ਜਿਹੜਾ ਹੈ, ਜ਼ਿਲ੍ਹੇ ਪਟਿਆਲੇ ਦੀ ਪੂਰੇ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਅੱਜ ਇਸ ਚੀਜ਼ ਨੂੰ ਲੈ ਕੇ ਇੱਕ ਦਬਿਸ਼ ਜਿਹੜੀ ਹੈ ਰਾਜਪੁਰਾ ਸਿਵਲ ਹਸਪਤਾਲ, ਤੁਹਾਨੂੰ ਦਿਖਾ ਦਈਏ ਕਿ ਇਹ ਰਾਜਪੁਰਾ ਦਾ ਸਿਵਲ ਹਸਪਤਾਲ ਹੈ ਤੇ ਇੱਥੇ ਜਿਹੜੀ ਹੈ ਇੱਕ ਵੱਡੀ ਕਾਰਵਾਈ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਗਈ ਹੈ। ਪੂਰੀ ਜਿਹੜੀ ਹੈ ਛਾਵਨੀ ਬਣਾ ਦਿੱਤੀ ਗਈ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਪੂਰੀ ਇੱਕ ਵਾਰੀ ਪੂਰੀ ਇਹ ਰੋਡ ਦਿਖਾਣਗੇ। ਇਹ ਰੋਡ ਤੁਸੀਂ ਦੇਖਦੇ ਹੋ ਕਿ ਅਕਸਰ ਉਰੇ ਲਗਾਤਾਰ ਲਗਾਤਾਰ ਜਿਹੜਾ ਹੈ ਉਰੇ ਅਕਸਰ ਤੁਸੀਂ ਦੇਖਦੇ ਹੋ ਕਿ ਵੱਡਾ ਐਕਸ਼ਨ ਜਿਹੜਾ ਹੈ ਅੱਜ ਪੁਲਿਸ ਦਾ ਦੇਖਾ ਜਾ ਰਿਹਾ। ਲਗਾਤਾਰ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਕਿ ਨਿਊਜ਼ ਨੌਂ ਅੱਠ ਪੰਜਾਬ ਵੱਲੋਂ ਇੱਕ ਪਹਿਲ ਕੀਤੀ ਗਈ ਸੀ। ਅੱਜ ਤੋਂ ਤਿੰਨ ਦਿਨ ਪਹਿਲਾਂ ਜਿਹੜਾ ਹੈ ਇੱਕ ਵੱਡਾ ਸਟ੍ਰਿੰਗ ਚਲਾਇਆ ਗਿਆ ਸੀਗਾ ਨਸ਼ੇ ਨੂੰ ਲੈ ਕੇ, ਚਿੱਟੇ ਨੂੰ ਲੈ ਕੇ, ਤੇ ਉਸ ਤੋਂ ਬਾਅਦ ਜਿਹੜਾ ਹੈ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ, ਐਸਐਸਪੀ ਸਾਹਿਬ ਦੇ ਆਦੇਸ਼ਾਂ ਵੱਲੋਂ ਰਾਜਪੁਰਾ ਦੇ ਡੀਐਸਪੀ ਸਰਦਾਰ ਬਿਕਰਮਜੀਤ ਸਿੰਘ ਬਰਾੜ, ਜਿਨ੍ਹਾਂ ਤੋਂ ਅਸੀਂ ਉਸ ਖਬਰ ਦੇ ਵਿੱਚ ਸਵਾਲ ਵੀ ਪੁੱਛਿਆ ਸੀ ਕਿ ਆਖਿਰ ਇਹਦਾ ਜ਼ਿੰਮੇਵਾਰ ਕੌਣ ਹੈ, ਤੇ ਉਸ ਤੋਂ ਬਾਅਦ ਜਿਹੜੀ ਹੈ ਵੱਡੀ ਕਾਰਵਾਈ ਜਿਹੜੀ ਹੈ ਤੁਸੀਂ ਦੇਖ ਪਾ ਰਹੇ ਹੋ ਲਗਾਤਾਰ ਤਸਵੀਰਾਂ ਦੇ ਵਿੱਚ ਤਸਵੀਰਾਂ ਦੇ ਵਿੱਚ ਵੱਡੀ ਕਾਰਵਾਈ ਜਿਹੜੀ ਹੈ ਤੁਹਾਨੂੰ ਦਿਖਾਈ ਜਾ ਰਹੀ ਹੈ ਕਿ ਜਿੰਨੇ ਵੀ ਉਰੇ ਦਵਾਈਆਂ ਦੀ ਵੱਡੀਆਂ ਦੁਕਾਨਾਂ ਹੈਗੀਆਂ, ਉਹ ਸਾਰੀਆਂ ਜਿਹੜੀਆਂ ਪੁਲਿਸ ਵੱਲੋਂ ਘੇਰ ਲਿੱਤੀਆਂ ਗਈਆਂ ਤੇ ਲਗਾਤਾਰ ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਆਪਾਂ ਅੰਦਰ ਅੰਦਰ ਚੱਲਦੇ ਹਾਂ ਕਿ ਵੱਡੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਇਹ ਡਰੱਗਸ ਇੰਸਪੈਕਟਰ ਜਿਹੜੀ ਮੈਮ, ਉਹ ਵੀ ਜਿਹੜੇ ਮੌਜੂਦ ਹੈ ਤੇ ਆਪਾਂ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਨਵੇਂ ਐਸਐਚਓ ਸਾਹਿਬ ਜਿਹੜੇ ਕੱਲ ਇਹਨਾਂ ਨੇ ਚਾਰਜ ਸਾਂਭਿਆ, ਸਰਦਾਰ, ਤੁਸੀਂ ਦੇਖ ਸਕਦੇ ਹੋ ਕਿ ਵੱਡੀ ਕਾਰਵਾਈ, ਬਿੱਲਾਂ ਦੀ ਜਾਂਚ ਕੀਤੀ ਜਾ ਰਹੀ ਹੈ। ਬਲਵਿੰਦਰ ਸਿੰਘ ਜੀ ਜਿਹੜੇ ਐਸਐਚਓ ਸਾਹਿਬ ਕੱਲ ਨਵੇਂ ਆਏ ਹੈ, ਉਹਨਾਂ ਵੱਲੋਂ ਜਿਹੜੀ ਹੈ ਵੱਡੀ ਕਾਰਵਾਈ ਜਿਹੜੀ ਕੀਤੀ ਗਈ ਹੈ ਅੱਜ। ਆਪਾਂ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਵੀ ਇਹਨਾਂ ਨਾਲ ਵੀ ਆਖਿਰ ਇਹ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਬਲਵਿੰਦਰ ਜੀ, ਤੁਹਾਡਾ ਪਹਿਲਾਂ ਤਾਂ ਮੈਂ ਰਾਜਪੁਰਾ ਸਿਟੀ ਥਾਣੇ ਦੇ ਵਿੱਚ ਤੁਹਾਡਾ ਸਵਾਗਤ ਕਰਦਾ, ਤੁਸੀਂ ਆਏ ਹੋ ਤੇ ਤੁਸੀਂ ਪਹਿਲਾਂ ਵੀ ਰਹੇ ਹੋ ਉਰੇ, ਤੇ ਅੱਜ ਇਹ ਵੱਡੀ ਦਬਿਸ਼ ਜਿਹੜੀ ਕੀਤੀ ਜਾ ਰਹੀ ਹੈ, ਇਹ ਕਿਹਦਾ ਕਿਹਨਾਂ ਵੱਲੋਂ ਆਦੇਸ਼ ਦਿੱਤੇ ਗਏ ਸੀਗੇ ਤੇ ਇਹ ਕਿਆ ਕੁਝ ਹੋਇਆ?
Thank you ਜੀ, ਬਹੁਤ ਮਿਹਰਬਾਨੀ। ਆ ਸਾਡੇ ਅਫਸਰਾਂ ਵੱਲੋਂ, ਸੀਨੀਅਰ ਅਫਸਰਾਂ ਵੱਲੋਂ, ਸਾਡੇ ਡੀਐਸਪੀ ਸਾਹਿਬ, ਐਸਐਸਪੀ ਸਾਹਿਬ ਵੱਲੋਂ ਹਦਾਇਤਾਂ ਨੇ ਵੀ ਰਾਜਪੁਰਾ ਸ਼ਹਿਰ 'ਚ ਵੀ ਕਿਤੇ ਵੀ ਕੋਈ ਵੀ ਨਸ਼ੇ ਦੇ ਪ੍ਰਤੀ ਤੁਸੀਂ ਸਖਤਾਈ ਰੱਖਣੀ ਹੈ, ਅਗਰ ਕੋਈ ਮਿਲਦਾ ਤਾਂ ਉਦੋਂ ਬਿਲਕੁਲ ਨਾਲ ਨਾਲ ਐਫ ਆਈ ਆਰ ਦਰਜ ਕਰੋ। ਸਾਨੂੰ ਕੁਝ ਪਤਾ ਲੱਗਿਆ ਵੀ ਕੁਝ ਇੱਥੋਂ ਇੰਜੈਕਸ਼ਨ ਵਗੈਰਾ ਬੱਚੇ ਖਰੀਦਦੇ ਨੇ, ਕੋਈ ਲੈਂਦੇ ਨੇ, ਆਪਾਂ ਇਸ ਕਰਕੇ ਇੱਥੇ ਰੇਡ ਕੀਤੀ ਹੈ। ਆ ਸਾਰੇ ਡਰੱਗ ਇੰਸਪੈਕਟਰ ਸਾਹਿਬ ਨਾਲ ਨੇ ਸਾਡੇ, ਆ ਸਾਰੀ ਦੁਕਾਨਾਂ ਚੈੱਕ ਕੀਤੀ ਜਾ ਰਹੀਆਂ। ਇਸ ਤੋਂ ਬਾਅਦ ਵੀ ਅਗਰ ਕੋਈ ਇਹੋ ਜਿਹੀ ਚੀਜ਼ ਸਾਨੂੰ ਚੀਜ਼ ਮਿਲੂਗੀ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਬਲਵਿੰਦਰ ਜੀ, ਅਸੀਂ ਕੁਝ ਦਿਨ ਪਹਿਲਾਂ ਇੱਕ ਸਟ੍ਰਿੰਗ ਚਲਾਇਆ ਸੀ ਨਿਊਜ਼ ਨੌਂ ਅੱਠ ਪੰਜਾਬ ਤੇ ਕਿ ਵੱਡੀ ਸੰਖਿਆ ਦੇ ਵਿੱਚ ਰਾਜਪੁਰਾ ਦੇ ਵਿੱਚ ਚਿੱਟਾ ਵੀ ਵਿਕ ਰਿਹਾ ਤੇ ਉਹ ਵੀ ਦਿਖਾਇਆ ਤੇ ਵੇਚ ਵੀ ਰਹੇ ਆ, ਸਾਰਾ ਕੁਝ ਕਰ ਰਹੇ ਆ, ਤੇ ਕਾਫੀ ਵੱਡੀ ਮਾਤਰਾ ਦੇ ਵਿੱਚ ਸਿਰਿੰਜ ਜਿਹੜੀ ਹੁੰਦੀ ਆ ਉਹ ਡਾਕਟਰ ਦੇ ਲਿਖਾਈ ਦੇ ਬਗੈਰ ਨਹੀਂ ਦਿੱਤੀ ਜਾਂਦੀ, ਲੇਕਿਨ ਉੱਥੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਗਡਾਊਨਾਂ ਦੇ ਵਿੱਚ ਪਈਆਂ ਸੀਗੀਆਂ ਦਵਾਈਆਂ। ਤੇ ਉਸ ਕਰਕੇ
ਸੰਦੀਪ ਜੀ, ਗੱਲ ਇਸ ਤਰ੍ਹਾਂ ਆ ਵੀ ਮੈਂ ਕੱਲ੍ਹ ਹੀ ਮੋਹਾਲੀ ਡਿਸਟ੍ਰਿਕਟ ਤੋਂ ਇੱਥੇ ਜੁਆਇਨ ਕੀਤਾ।
ਤੇ ਜਿਸ ਤਰ੍ਹਾਂ ਮੈਨੂੰ ਹਦਾਇਤ ਹੋਈ ਮੇਰੇ ਡੀਐਸਪੀ ਸਾਹਿਬ ਵੱਲੋਂ, ਬਿਕਰਮਜੀਤ ਸਿੰਘ ਬਰਾੜ ਵੱਲੋਂ ਤੇ ਐਸਐਸਪੀ ਵਾਲ ਸਾਹਿਬ ਵੱਲੋਂ, ਉਸੇ ਤਰ੍ਹਾਂ ਮੈਂ ਜੀ ਨਾਲੇ ਨਾਲ ਹੀ ਤੁਹਾਡੇ ਸਾਹਮਣੇ ਹੀ ਹੈ ਵੀ ਮੈਂ ਕੱਲ੍ਹ ਸ਼ਾਮੀ ਜੁਆਇਨ ਕੀਤਾ ਤੇ ਅੱਜ ਮੈਂ ਆ ਕੇ ਸਾਰਾ ਸਟਾਰਟ ਕਰਤਾ। ਪਹਿਲਾਂ ਵੀ ਮੇਰੀ ਆਹੀ ਸੀ ਥਿਊਰੀ ਕੰਮ ਕਰਨ ਦੀ, ਅੱਜ ਵੀ ਆਹੀ ਹੈ ਤੇ ਜਿੱਦਾਂ ਮੇਰੇ ਸੀਨੀਅਰ ਅਫਸਰ ਵੱਲੋਂ ਹੁਕਮ ਹੁੰਦਾ ਰਹੂ, ਉਦਾਂ ਮੈਂ ਕਾਰਵਾਈ ਕਰਦਾ ਰਹੂੰ।
ਤੇ ਇਹ ਇਹ ਸਾਰੇ ਅੱਜ ਜਿੰਨੇ ਵੀ ਸਿਵਲ ਹਸਪੀਟਲ ਦੇ ਸਾਹਮਣੇ ਜਿਹੜੀਆਂ ਦਵਾਈਆਂ ਦੀ ਮੇਨ ਦੁਕਾਨਾਂ ਹੈਗੀਆਂ ਸਾਰੀਆਂ ਤੁਸੀਂ ਅੱਜ?
ਇੱਥੇ ਅੱਜ ਚੈੱਕ ਕਰਾਉਂਗਾ, ਸ਼ਹਿਰ ਦੀ ਵੀ ਕਰਾਉਂਗਾ, ਰੈਗੂਲਰ ਚੱਲੇਗਾ ਕੰਮ। ਜਿਹਦੇ ਕੋਲ ਮਿਲੇਗਾ ਉਸ ਤੇ ਐਫ ਆਈ ਆਰ ਦਰਜ ਕੀਤੀ ਜਾਵੇ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ।
ਠੀਕ ਹੈ ਜੀ।
ਕਲੀਅਰ ਕੱਟ ਗੱਲ ਹੈ।
ਠੀਕ ਹੈ ਜੀ। ਸੋ
ਨਸ਼ੇ ਦੇ ਪ੍ਰਤੀ ਅਸੀਂ ਕਿਸੇ ਨੂੰ ਵੀ ਨਹੀਂ ਬਖਸ਼ਾਂਗੇ ਰਾਜਪੁਰੇ 'ਚ।
ਸੋ ਸੋ ਤੁਸੀਂ ਤੁਸੀਂ ਸੁਣ ਰਹੇ ਸੀ ਅ, ਸਰਦਾਰ ਬਲਵਿੰਦਰ ਸਿੰਘ ਜੀ ਜਿਹੜੇ ਨਵੇਂ ਸਿਟੀ ਦੇ ਐਸਐਚਓ ਆਏ ਆ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਨਸ਼ੇ ਦੇ ਖਿਲਾਫ ਜਿਹੜੀ ਵੱਡੀ ਮੁਹਿੰਮ ਚਲਾਈ ਜਾ ਰਹੀ ਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਸੋ ਮੈਡਮ ਮੈਡਮ ਤੁਸੀਂ ਦੇਖ ਪਾ ਰਹੇ ਹੋ, ਇਹ ਡਰੱਗਸ ਇੰਸਪੈਕਟਰ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਆਪਾਂ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਮ, ਦੋ ਮਿੰਟ ਲਵਾਂਗੇ ਤੁਹਾਡੇ। ਤੇ ਮੈਮ, ਕਿੱਥੋਂ ਆਪਾਂ ਡਰੱਗਸ ਇੰਸਪੈਕਟਰ ਉਰੇ ਰਾਜਪੁਰੇ ਲੋਕਲ ਤੁਸੀਂ ਪੋਸਟਡ ਹੋ?
ਹਾਂਜੀ, ਰਾਜ Rajpura ਏਰੀਆ ਹੈਗਾ, ਪੋਸਟਿਡ ਕਰੁਣਾ ਗੁਪਤਾ।
ਕੀ ਨਾਂ ਹੈ ਜੀ ਤੁਹਾਡਾ? ਮੈਮ, ਅੱਜ ਕਿ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ, ਕਿਹਨਾਂ ਵੱਲੋਂ ਆਦੇਸ਼ ਦਿੱਤੇ ਗਏ ਸੀ?
ਉੱਪਰੋਂ ਚੀਫ ਮਿਨਿਸਟਰ ਸਾਹਿਬ ਵੱਲੋਂ ਸਾਰੇ ਪੁਲਿਸ ਡਿਪਾਰਟਮੈਂਟਸ ਨੂੰ ਨਿਰਦੇਸ਼ ਨੇ ਕਿ ਸਾਰੀ ਜੋ ਵੀ ਕੋਈ ਵੀ ਨਸ਼ਾ ਨਾ ਵਿਕੇ, ਤਾਂ ਮਤਲਬ ਸਾਰੇ ਐਸ ਐਚ ਓਜ਼ ਵੱਲੋਂ
ਅੱਜ ਅਸੀਂ ਸਪੈਸ਼ਲ ਤੌਰ ਤੇ ਮੈਡਮ ਤੋਂ ਟਾਈਮ ਲਿਆ ਸੀ, ਇਹਨਾਂ ਕੋਲ ਸਰਕਲ ਜ਼ਿਆਦਾ ਆ, ਇਸ ਕਰਕੇ ਸਪੈਸ਼ਲ ਤੌਰ ਤੇ ਅਸੀਂ ਟਾਈਮ ਲਿਆ ਸੀ ਕਿਉਂਕਿ ਅਸੀਂ ਪਹਿਲਾਂ ਜਿਹੜਾ ਆ ਰਾਜਪੁਰਾ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਹਾਂ।
ਜੀ ਜੀ
ਜਿੰਨੀ ਵੀ ਜਲਦੀ ਹੋ ਸਕੇ ਅਸੀਂ ਰਾਜਪੁਰੇ ਨੂੰ ਪਹਿਲਾਂ ਨਸ਼ਾ
ਜੀ ਜੀ। ਤੇ ਮੈਮ, ਕਿਸ ਤਰ੍ਹਾਂ ਦੀ ਤੁਸੀਂ ਕਾਰਵਾਈ ਕਰੋਗੇ, ਕਿਆ ਚੈਕਿੰਗ ਕਰ ਰਹੇ ਹੋ ਤੁਸੀਂ, ਇਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਆਪਾਂ ਸਾਰੀ ਸਰਚ ਵਗੈਰਾ ਕਰਨੀ ਹੈਗੀ ਹੈ ਅਤੇ ਬਾਕੀ ਮਤਲਬ ਜੋ ਵੀ ਹੈ ਹਰ ਤਰ੍ਹਾਂ ਦੀ ਦੇਖ ਰਹੇ ਹਾਂ ਵੀ ਕੋਈ ਵੀ ਹੈਬਿਟ ਫੋਰਮਿੰਗ ਮੈਡੀਸਨ ਨਾ ਹੋਏ ਕਿਸੇ ਕੋਲੇ। ਮੇਨ ਇਹ ਹੈਗੀ ਹੈ, ਮੇਨ ਸਾਡਾ ਟਾਰਗੇਟ ਇਹੀ ਹੈ ਚੈਕਿੰਗ ਦਾ।
ਜੇ ਮੈਡਮ ਮੈਡਮ ਇਹੋ ਜਿਹੀ ਕੋਈ ਦਵਾਈ ਉਰੇ ਮਿਲਦੀ ਹੈ ਤਾਂ ਕੀ ਕਾਰਵਾਈ ਹੋ ਸਕਦੀ ਹੈ?
ਕਾਰਵਾਈ ਡਿਪਾਰਟਮੈਂਟਲ ਵੀ ਹੁੰਦੀ ਹੈ, ਬਾਕੀ ਪੁਲਿਸ ਵੱਲੋਂ ਵੀ ਹੋ ਸਕਦੀ ਹੈ, ਸਭ
ਸਾਨੂੰ ਲਿਖ ਕੇ ਦੇਣਗੇ, ਅਸੀਂ ਐਫ I R lodge ਕਰ ਦਾਂਗੇ।
ਜੀ ਜੀ।
ਵੱਲੋਂ, ਮਤਲਬ ਦੋਨੋਂ ਡਿਪਾਰਟਮੈਂਟਸ ਫੁੱਲੀ ਆਥੋਰਾਈਜ਼ਡ ਨੇ, ਕੋਈ ਦਿੱਕਤ ਨਹੀਂ ਹੈਗੀ ਕਾਰ।
ਅੱਛਾ, ਤੇ ਇਹਨਾਂ ਵੱਲੋਂ ਤੁਹਾਨੂੰ ਲਿਖਿਆ ਤੁਸੀਂ
ਸਾਡੇ ਵੱਲੋਂ ਐਸਐਸਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ, ਜਿਨ੍ਹਾਂ ਡਰੱਗਜ਼ ਬਾਰੇ ਨਹੀਂ ਸਾਨੂੰ ਪਤਾ ਲੱਗਦਾ, ਅਸੀਂ ਇਹਨਾਂ ਦੀ ਮਦਦ ਲੈ ਕੇ ਉਹ ਚੈੱਕ ਕਰਾਵਾਂਗੇ। ਅਗਰ ਉਹ ਮਿਲਦੀ ਹੈ, ਅਸੀਂ ਐਫ ਆਈ ਆਰ ਲੌਜ ਕਰਾਂਗੇ।
ਸੋ ਸੋ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਸਿਟੀ ਪੁਲਿਸ ਰਾਜਪੁਰਾ ਦੇ ਨਵੇਂ ਐਸਐਚਓ ਜਿਹੜੇ ਆਏ ਆ, ਬਲਵਿੰਦਰ ਸਿੰਘ ਜੀ ਮੋਹਾਲੀ ਤੋਂ ਬਦਲ ਕੇ ਆਏ ਆ, ਤੇ ਉਹਨਾਂ ਵੱਲੋਂ ਇੱਕ ਵੱਡੀ ਕਾਰਵਾਈ ਤੁਹਾਨੂੰ ਦਿਖਾ ਰਹੇ ਸੀ ਕਿ ਸਾਰੀ ਏਪੀ ਜੈਨ ਹਸਪੀਟਲ ਦੇ ਸਾਹਮਣੇ ਜਿਹੜਾ ਹੈ ਇੱਕ ਵੱਡੀ ਛਾਵਨੀ ਜਿਹੜੀ ਹੈ ਪੁਲਿਸ ਦੀ ਬਣਾ ਦਿੱਤੀ ਗਈ ਹੈ। ਐਸਐਸਪੀ ਸਾਹਿਬ ਦੇ ਖਾਸ ਹੁਕਮ ਹੈ, ਐਸਐਸਪੀ ਸਾਹਿਬ ਦੇ ਸਾਹਿਬ ਹੁਕਮ ਹੈ ਤੇ ਨਿਊਜ਼ ਨੌਂ ਅੱਠ ਪੰਜਾਬ ਦੀ ਜਿਹੜੀ ਖਬਰ ਦਾ ਇੱਕ ਵੱਡਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਇਹ ਸਾਰਾ ਕੁਝ ਜਿਹੜਾ ਵੀ ਕੁਝ ਹੋਇਆ ਇਹ ਤੁਹਾਡੇ ਵੀਡੀਓ ਨੂੰ ਸ਼ੇਅਰ ਕਰਨ ਵਾਸਤੇ ਤੇ ਤੁਹਾਡੇ ਪਿਆਰ ਸਦਕਾ ਹੋਇਆ ਕਿ ਅਸੀਂ ਰਾਜਪੁਰਾ 'ਚ ਜਿਹੜਾ ਹੈ ਨਸ਼ਾ ਕਿਸੇ ਹੱਦ ਤੱਕ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਇਸੀ ਸਾਡਾ ਸਾਥ ਦਿਓ, ਇਸ ਵੀਡੀਓ ਨੂੰ ਵੀ ਜਿਹੜੀ ਹੈ ਵੱਧ ਤੋਂ ਵੱਧ ਸ਼ੇਅਰ ਕਰੋ, ਜਿਸ ਤਰ੍ਹਾਂ ਤੁਸੀਂ ਉਸ ਵੀਡੀਓ ਨੂੰ ਸਟ੍ਰਿੰਗ ਨੂੰ ਸਭ ਤੋਂ ਜ਼ਿਆਦਾ ਸ਼ੇਅਰ ਕੀਤਾ ਤੇ ਉਹ ਵੱਡੇ ਅਫਸਰਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਿੰਘ ਤੱਕ ਪਹੁੰਚੀ ਤੇ ਉਸ ਤੋਂ ਬਾਅਦ ਵੱਡੀ ਕਾਰਵਾਈ ਨੂੰ ਜਿਹੜਾ ਹੈ ਅੰਜਾਮ ਦਿੱਤਾ ਗਿਆ। ਤੇ ਲਗਾਤਾਰ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ ਕਿ ਅ, ਇੰਸਪੈਕਟਰ ਬਲਵਿੰਦਰ ਸਿੰਘ ਜਿਹੜੇ ਹੈ ਉਹ ਲਗਾਤਾਰ ਅ, ਜਿਹੜੇ ਹੈ ਉਹ ਉਹ ਨਜ਼ਰ ਆ ਰਹੇ ਹੈ ਕਾਰਵਾਈ ਕਰਦੇ। ਤੇ ਅਸੀਂ ਰਾਜਪੁਰਾ ਦੇ ਸਿਵਲ ਹਸਪਤਾਲ ਕੋਲ ਖੜੇ ਸੀ। ਬਸ ਇੱਕੋ ਹੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਅਸੀਂ ਰਾਜਪੁਰਾ ਸ਼ਹਿਰ ਦੇ ਵਿੱਚੋਂ ਨਸ਼ਾ ਜਿਹੜਾ ਹੈ ਉਹ ਜੜ ਤੋਂ ਖਤਮ ਕਰ ਸਕੀਏ। ਕੈਮਰਾਮੈਨ ਮੋਹਿਤ ਦੇ ਨਾਲ Sandeep Choudhary, news eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।